ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇੱਕ ਸੱਸ ਨੇ ਆਪਦੇ ਜਵਾਈ ਨਾਲ ਕੀ ਕੁਝ ਕੀਤਾ, ਤੁਸੀਂ ਕਦੇ ਸੋਚ ਵੀ ਨਹੀਂ ਸਕਦੇ। ਇੱਕ ਸਾਲੇ ਨੇ ਆਪਦੇ ਜੀਜੇ ਨਾਲ ਕਿੰਨਾ ਵੱਡਾ ਧੋਖਾ ਕੀਤਾ, ਤੁਸੀਂ ਸੋਚ ਵੀ ਨਹੀਂ ਸਕਦੇ। ਇੱਕ ਸਾਲੀ ਨੇ ਆਪਦੇ ਜੀਜੇ ਨਾਲ ਕੀ ਕੁਝ ਕੀਤਾ, ਤੁਸੀਂ ਸੋਚ ਵੀ ਨਹੀਂ ਸਕਦੇ। ਜਿਹੜੇ ਬਾਈ ਦੀ ਇਹ ਕਹਾਣੀ ਆ, ਉਹ ਬਾਈ ਇਸ ਟਾਈਮ ਤੇ ਸਾਊਦੀ ਅਰਬ ਦੇ ਵਿੱਚ ਰਹਿ ਰਿਹਾ। ਬਾਈ ਕਹਿੰਦਾ, ਮੈਂ ਘਰਦਿਆਂ ਦਾ ਕੱਲਾ ਕੱਲਾ ਪੁੱਤ ਸੀ ਆਪਦੇ ਮਾਂ ਪਿਓ ਦਾ। ਬਾਈ, ਮੇਰੇ ਮਾਂ ਪਿਓ ਨੇ ਬੜੀਆਂ ਰੀਝਾਂ ਨਾਲ ਮੇਰਾ ਵਿਆਹ ਕੀਤਾ। ਕਹਿੰਦਾ ਵਿਆਹ ਤੋਂ ਬਾਅਦ ਚਲੋ ਜੀ ਮੇਰੇ ਘਰ ਇੱਕ ਬੇਟੇ ਨੇ ਜਨਮ ਲਿਆ, ਉਸ ਤੋਂ ਬਾਅਦ ਇੱਕ ਬੇਟੀ ਨੇ ਜਨਮ ਲਿਆ, ਦੋ ਮੇਰੇ ਬੱਚੇ ਸੀਗੇ, ਬੜਾ ਸੋਹਣਾ ਮੇਰਾ ਪਰਿਵਾਰ ਸੀਗਾ। ਚਲੋ ਜੀ, ਘਰ ਦੀਆਂ ਥੋੜ੍ਹੀਆਂ ਜਿਹੀਆਂ ਤੰਗੀਆਂ ਕਰਕੇ ਮੈਂ ਸੋਚਿਆ ਵੀ ਚਲੋ ਬੱਚਿਆਂ ਦੀ ਜ਼ਿੰਦਗੀ ਗਾਂਹ ਵਧੀਆ ਬਣ ਜੂਗੀ, ਮੈਂ ਸਾਊਦੀ ਅਰਬ ਜਾਣ ਦਾ ਫੈਸਲਾ ਲੈ ਲੈਣਾ। ਕਹਿੰਦਾ ਚਲੋ ਜੀ, ਜਦੋਂ ਮੈਂ ਸਾਊਦੀ ਅਰਬ ਪਹੁੰਚ ਜਾਂਦਾ, ਉਸ ਤੋਂ ਬਾਅਦ ਮੈਂ ਆਪਦੇ ਸਾਲੇ ਨੂੰ ਕਹਿੰਦਾ ਵੀ ਤੂੰ ਐਂ ਕਰ ਵੀ ਤੂੰ ਹਜੇ ਪੜ੍ਹਦਾ। ਕਹਿੰਦਾ ਮੇਰੇ ਤਿੰਨ ਸਾਲੇ ਸੀ, ਇੱਕ ਮੇਰੀ ਸਾਲੀ ਸੀ। ਕਹਿੰਦਾ ਮੈਂ ਕਿਹਾ ਵੀ ਤੂੰ ਐਂ ਕਰ, ਤੂੰ ਇੱਥੇ ਆ ਕੇ ਸਾਡੇ ਘਰੇ ਰਹਿਣ ਲੱਗ ਜਾ, ਵੀ ਤੂੰ ਇੱਥੇ ਪੜ੍ਹਨ ਲੱਗ ਜਾ, ਵੀ ਤੇਰਾ ਜਿਹੜਾ ਖਰਚਾ ਖੁਰਚਾ ਮੈਂ ਦੇ ਦਿਆ ਕਰੂੰਗਾ। ਕਹਿੰਦਾ ਚਲੋ ਜੀ, ਮੇਰਾ ਸਾਲਾ ਆ ਗਿਆ, ਇੱਥੇ ਰਹਿਣ ਲੱਗ ਗਿਆ ਸਾਡੇ ਘਰੇ। ਕਹਿੰਦਾ ਮੈਂ ਸੋਚਿਆ ਵੀ ਯਾਰ ਸੌ ਘਰਾਂ ਘਰਾਂ ਦੇ ਕੰਮ ਹੁੰਦੇ ਆ, ਵੀ ਜਵਾਕ ਢਿੱਲੇ ਮੱਠੇ ਹੋ ਜਾਂਦੇ, ਦਵਾਈ ਦੱਪਾ ਲਿਆਉਣਾ ਪੈ ਜਾਂਦਾ, ਬੁੱਢੇ ਮਾਂ ਪਿਓ ਆ ਹਨਾ, ਵੀ ਕਦੇ ਉਹ ਢਿੱਲੇ ਮੱਠੇ ਹੋ ਸਕਦੇ ਆ, ਦਵਾਈ ਦੱਪਾ ਲਿਆਉਣਾ ਪੈ ਜਾਂਦਾ, ਸੌ ਘਰਾਂ 'ਚ ਘਰੇਲੂ ਹੋਰ ਚੀਜ਼ਾਂ ਲਿਆਉਣੀਆਂ ਪੈਂਦੀਆਂ, ਵੀ ਚੱਲ ਠੀਕ ਆ, ਮੇਰਾ ਸਾਲਾ ਇੱਥੇ ਹੋਊਗਾ ਆਪਦੇ ਭੈਣ ਕੋਲੇ, ਵੀ ਚਲੋ ਮੈਨੂੰ ਕੋਈ ਟੈਨਸ਼ਨ ਨਹੀਂ ਹੋਊ, ਮੈਂ ਆਪਦਾ ਟੈਨਸ਼ਨ ਫਰੀ ਹੋ ਕੇ ਕਮਾਈ ਕਰੀ ਚੱਲੂੰਗਾ। ਕਹਿੰਦਾ ਚਲੋ ਜੀ, ਮੈਂ ਤਿੰਨ ਚਾਰ ਸਾਲ ਉੱਥੇ ਬੜੀ ਮਿਹਨਤ ਕੀਤੀ। ਕਹਿੰਦਾ ਚਾਰਾਂ ਕੁ ਸਾਲਾਂ, ਚਾਰਾਂ ਪੰਜਾਂ ਸਾਲਾਂ ਕਹਿੰਦਾ ਮੈਂ ਦਸ ਕੁ ਲੱਖ ਰੁਪਈਆ ਬਈ ਜੋੜ ਲਿਆ। ਕਹਿੰਦਾ ਉਸ ਤੋਂ ਬਾਅਦ ਮੈਂ ਸੋਚਿਆ ਵੀ ਚਲੋ ਠੀਕ ਆ ਯਾਰ, ਵੀ ਹੁਣ ਨਾ ਗਾਂਹ ਕਿਸੇ ਹੋਰ ਦੇਸ਼ 'ਚ ਚੱਲਦੇ ਆ, ਵੀ ਉੱਥੇ ਵਿੱਚ ਹੋਰ ਚਾਰ ਡਾਲਰ ਵਧੀਆ ਬਣ ਬਣ ਜਾਣਗੇ ਆਪਾਂ ਨੂੰ ਹਨਾ। ਕਹਿੰਦਾ ਮੈਨੂੰ ਐ ਪਤਾ ਸੀ ਵੀ ਦਸ ਕੁ ਲੱਖ ਰੁਪਈਆ ਮੇਰੇ ਅਕਾਊਂਟ ਦੇ ਵਿੱਚ ਪਿਆ ਹੋਇਆ ਇੰਨੇ ਸਾਲਾਂ ਦਾ ਹਨਾ। ਕਹਿੰਦਾ ਮੈਂ ਆਪਦੇ ਸਾਲੇ ਨੂੰ ਇੱਕ ਦਿਨ ਫੋਨ ਕੀਤਾ, ਬਈ ਐਂ ਕਰ ਵੀ ਮੈਨੂੰ ਨਾ ਅਕਾਊਂਟ ਦੀਆਂ ਸਟੇਟਮੈਂਟਾਂ ਭੇਜ, ਵੀ ਮੈਂ ਗਾਂਹ ਵੀਜ਼ਾ ਅਪਲਾਈ ਕਰਨਾ ਕਿਸੇ ਹੋਰ ਕੰਟਰੀ ਦਾ। ਕਹਿੰਦਾ ਜੀ ਚਲੋ ਜੀ, ਮੇਰੇ ਸਾਲੇ ਨੇ ਉਸ ਦਿਨ ਮੈਨੂੰ ਕਿਹਾ ਵੀ ਚਲੋ ਭਾਜੀ ਮੈਂ ਭੇਜ ਦੂੰਗਾ। ਕਹਿੰਦਾ ਜੀ ਇੱਕ ਦਿਨ ਟੱਪਿਆ, ਦੋ ਦਿਨ ਟੱਪਿਆ, ਮੈਂ ਫਿਰ ਫੋਨ ਕੀਤਾ। ਇਸ ਤਰ੍ਹਾਂ ਕਹਿੰਦਾ ਮੈਂ ਬਹੁਤ ਵਾਰੀ ਫੋਨ ਕੀਤੇ, ਬਹੁਤ ਵਾਰੀ ਮੇਰੇ ਸਾਲੇ ਨੇ ਮੈਨੂੰ ਲਾਰੇ ਲੱਪੇ ਲਾ ਲਾ ਕੇ ਟਾਲੀ ਜਾਇਆ ਕਰੇ। ਕਹਿੰਦਾ ਇਸ ਤਰ੍ਹਾਂ ਕਰਦਿਆਂ ਕਰਦਿਆਂ ਡੇਢ ਮਹੀਨਾ ਟੱਪ ਗਿਆ। ਕਹਿੰਦਾ ਭਰਾਵਾ, ਕਹਿੰਦਾ ਡੇਢ ਮਹੀਨੇ ਬਾਅਦ ਫਿਰ ਮੈਂ ਕੀ ਕੀਤਾ, ਮੈਂ ਆਪਦੀ ਸੱਸ ਨੂੰ ਫੋਨ ਕੀਤਾ ਵੀ ਮੰਮੀ ਇਸ ਤਰ੍ਹਾਂ ਕਰਕੇ ਗੱਲ ਆ, ਵੀ ਮੈਂ ਗਾਂਹ ਫਾਈਲ ਅਪਲਾਈ ਕਰਨੀ ਆ, ਮੈਂ ਕਿਸੇ ਹੋਰ ਕੰਟਰੀ 'ਚ ਜਾਣਾ, ਵੀ ਮੈਨੂੰ ਸਟੇਟਮੈਂਟਾਂ ਜ਼ਰੂਰੀ ਆ, ਵੀ ਸਟੇਟਮੈਂਟਾਂ ਭੇਜੋ। ਕਹਿੰਦਾ ਅੱਗੋਂ ਮੇਰੀ ਸੱਸ ਨੂੰ ਟੁੱਟ ਕੇ ਪੈ ਗਈ ਵੀ ਸਟੇਟਮੈਂਟਾਂ ਨੂੰ ਦੱਸ ਤੇਰੀ ਸਟੇਟਮੈਂਟਾਂ ਖਾ ਚੱਲੇ, ਭੇਜ ਦਾਂਗੇ, ਤੂੰ ਸਬਰ ਨਹੀਂ ਕਰ ਸਕਦਾ। ਕਹਿੰਦਾ ਕਮਾਲ ਦੀ ਗੱਲ ਆ ਵੀ ਡੇਢ ਮਹੀਨਾ ਹੋ ਗਿਆ ਮੈਨੂੰ, ਪਹਿਲਾਂ ਮੈਂ ਸਾਲੇ ਨੂੰ ਫੋਨ ਕਰੀ ਗਿਆ ਆਪਦੇ ਨੂੰ, ਠੀਕ ਆ, ਉਸ ਤੋਂ ਬਾਅਦ ਮੈਂ ਤੈਨੂੰ ਕਹੀ ਜਾਂਦਾ, ਤੁਸੀਂ ਅੱਗੋਂ ਕੋਈ ਟੁੱਟ ਟੁੱਟ ਕੇ ਪੈਂਦੇ ਹੋ। ਕਹਿੰਦਾ ਜਿਹੜਾ ਮੇਰਾ ਸਾਲਾ ਸੀਗਾ, ਉਹ ਮੇਰੀ ਘਰ ਦੀ ਨਾਲ ਮੇਰੀ ਗੱਲ ਹੋਣ ਹੀ ਨਹੀਂ ਸੀ ਦਿੰਦਾ। ਕਹਿੰਦਾ ਜਦੋਂ ਮੈਂ ਆਪਦੀ ਘਰ ਦੇ ਨੰਬਰ ਤੇ ਫੋਨ ਲਾਇਆ ਕਰਾਂ, ਭੱਜ ਕੇ ਫੋਨ ਚੱਕ ਲਿਆ ਕਰੇ, ਭੈਣ ਤਾਂ ਸਬਜ਼ੀ ਬਣਾਉਂਦੀ ਆ, ਭੈਣ ਤਾਂ ਰੋਟੀ ਬਣਾਉਂਦੀ ਆ, ਹੁਣ ਤਾਂ ਜਵਾਕ ਸੁੱਤੇ ਪਏ ਆ। ਕਹਿੰਦਾ ਜੇ ਘਰ ਵਾਲੀ ਨਾਲ ਗੱਲ ਹੁੰਦੀ ਸੀ ਤਾਂ ਬਹੁਤ ਘੱਟ ਗੱਲ ਕਰਾਉਂਦੇ ਸੀ, ਬਹੁਤ ਘੱਟ ਗੱਲ। ਕਹਿੰਦਾ ਘਰ ਵਾਲੀ ਬਾਹਲੀ ਪੜ੍ਹੀ ਲਿਖੀ ਹੈ ਨਹੀਂ ਸੀ, ਉਹਨੂੰ ਬਾਹਲੀ ਗੱਲਾਂ ਦਾ ਪਤਾ ਵੀ ਨਹੀਂ ਸੀ। ਕਹਿੰਦਾ ਤੇ ਕਹਿੰਦਾ ਕਰਦੀ ਉਹ ਵੀ ਬਾਹਲਾ ਪੇਕਿਆਂ ਦਾ ਸੀ। ਕਹਿੰਦਾ ਉਸ ਟਾਈਮ ਤੇ ਨਹੀਂ ਮੈਨੂੰ ਪਤਾ ਲੱਗਿਆ, ਬਾਅਦ ਚ ਪਤਾ ਲੱਗਿਆ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ, ਮੇਰੀ ਸਾਲੀ ਵੀ ਉੱਥੇ ਆ ਕੇ ਰਹਿਣ ਲੱਗ ਗਈ ਸਾਡੇ ਘਰੇ। ਕਹਿੰਦਾ ਕਹਿੰਦਾ ਜਦੋਂ ਮੈਂ ਫੋਨ ਕਰਿਆ ਕਰਾਂ, ਭੱਜ ਕੇ ਮੇਰੀ ਸਾਲੀ ਨੇ ਚੱਕ ਲਿਆ ਕਰਨਾ, ਉਹ ਨਾ ਪੈਰਾਂ ਤੇ ਪਾਣੀ ਪੈਣ ਦਿਆ ਕਰੇ।
ਕਹਿੰਦਾ ਫਿਰ ਜਦੋਂ ਮੈਂ ਇੱਕ ਦਿਨ ਆਪਦੀ ਭੂਆ ਨੂੰ ਭੇਜਿਆ ਆਪਦੇ ਘਰ ਵੀ ਤੂੰ ਆਪਣੇ ਘਰੇ ਜਾ ਭੂਆ, ਵੀ ਜਾ ਕੇ ਉੱਥੇ ਦੇਖ ਵੀ ਕੀ ਬਣਿਆ ਪਿਆ, ਵੀ ਉਹ ਮੈਨੂੰ ਸਟੇਟਮੈਂਟਾਂ ਕਿਉਂ ਨਹੀਂ ਭੇਜਦੇ। ਕਹਿੰਦਾ ਚਲੋ ਜੀ ਭੂਆ ਸਾਡੇ ਘਰੇ ਗਈ, ਭੂਆ ਨੇ ਜਾ ਕੇ ਕਿਹਾ, ਚਲੋ ਜੀ ਕਹਿੰਦਾ ਮੇਰੇ ਸਾਲੇ ਨੇ ਕੀ ਕੀਤਾ ਵੀ ਸਟੇਟਮੈਂਟ ਨਾ ਐਡਿਟ ਕਰਾ ਕੇ ਮੈਨੂੰ ਭੇਜਤੀ। ਕਹਿੰਦਾ ਜਦੋਂ ਐਡਿਟ ਕਰਾ ਕੇ ਭੇਜਤੀ, ਕਹਿੰਦਾ ਤੇ ਕਹਿੰਦਾ ਉਸ ਤੋਂ ਬਾਅਦ ਨਾ ਮੇਰੇ ਦਿਮਾਗ 'ਚ ਕਹਿੰਦਾ ਮੈਨੂੰ ਮਾੜਾ ਮਾੜਾ ਸ਼ੱਕ ਜਿਹਾ ਹੋਣ ਲੱਗ ਗਿਆ ਵੀ ਇਹਨੇ ਡੇਢ ਮਹੀਨਾ ਮੈਨੂੰ ਸਟੇਟਮੈਂਟ ਨਹੀਂ ਭੇਜੀ। ਜੇ ਮੈਂ ਸੱਸ ਨੂੰ ਕਹਿੰਦਾ ਸੱਸ ਵੀ ਟੁੱਟ ਕੇ ਪੈ ਗਈ, ਵੀ ਜੇ ਹੁਣ ਮੈਂ ਭੂਆ ਨੂੰ ਭੇਜਿਆ ਤੇ ਹੁਣ ਦੂਜੇ ਦਿਨ ਹੀ ਸਟੇਟਮੈਂਟ ਆ ਗਈ, ਵੀ ਚੱਕਰ ਕੀ ਹੈ, ਵੀ ਗੱਲ ਕੋਈ ਹੈਗੀ। ਕਹਿੰਦਾ ਮੈਨੂੰ ਨਾ ਅੰਦਰੋਂ ਅੰਦਰ ਹੀ ਵਾਈਬ ਜੀ ਆਉਣ ਲੱਗ ਗਈ ਵੀ ਮਿੱਤਰਾ ਕੋਈ ਗੜਬੜ ਆ। ਕਹਿੰਦਾ ਉਸ ਤੋਂ ਬਾਅਦ ਮੈਂ ਫੇਰ ਆਪਦੇ ਸਾਲੇ ਨੂੰ ਫੋਨ ਕੀਤਾ ਵੀ ਗੱਲ ਸੁਣ ਮਿੱਤਰਾ, ਵੀ ਜਿਹੜੀ ਮੇਰੀ ਬੈਂਕ ਦੀ ਕਾਪੀ ਆ ਮੈਨੂੰ ਉਹਦੇ ਤੇ ਐਂਟਰੀਆਂ ਕਰਾ ਕੇ ਸਾਰੀ ਸਾਰੀਆਂ ਭੇਜ। ਕਹਿੰਦਾ ਚਲੋ ਜੀ ਉਹੀ ਗੱਲ ਫੇਰ ਫੇਰ ਮੇਰਾ ਸਾਲਾ ਬਹਾਨੇ ਨਾ ਬਣਾਉਣ ਲੱਗ ਗਿਆ। ਜੇ ਮੈਂ ਆਪਦੀ ਘਰ ਨਾਲ ਗੱਲ ਕਰਨਾ ਚਾਹਿਆ ਕਰਾਂ, ਸਾਲੀ ਕਦੇ ਫੋਨ ਫੜ ਲਿਆ ਕਰੇ, ਕਦੇ ਸਾਲਾ ਫੋਨ ਫੜ ਲਿਆ ਕਰੇ। ਜੇ ਘਰ ਨਾਲ ਗੱਲ ਕਰਾਂ ਕਰਾਂ, ਉਹ ਕਹਿੰਦੀ ਕੋਈ ਨਹੀਂ ਮੈਂ ਵੀਰੇ ਨੂੰ ਕਹਿੰਦੀ ਹਾਂ ਸਟੇਟ ਤੈਨੂੰ ਬੈਂਕ ਤੇ ਐਂਟਰ ਕਰਕੇ ਭੇਜ ਦਿੰਦਾ। ਮੇਰੀ ਸਾਲੀ ਕਹਦੇ, ਮੇਰੀ ਘਰ ਵਾਲੀ ਕਹਿ ਕਰੇ ਵੀ ਮੈਂ ਵੀਰੇ ਨੂੰ ਭੇਜ ਦਿੰਦੀ ਹਾਂ। ਕਹਿੰਦਾ ਜਦੋਂ ਚਲੋ ਜੀ ਜਦੋਂ ਮੈਂ ਆਪਦੀ ਸੱਸ ਨੂੰ ਕਿਹਾ ਤੇ ਮੇਰੀ ਸੱਸ ਅੱਗੋਂ ਕਹਿੰਦੀ ਵੀ ਉਹ ਤਾਂ ਕਾਪੀ ਇੱਥੇ ਭੁੱਲ ਗਏ ਸੀ, ਵੀ ਉਹ ਕਾਪੀ ਇੱਕ ਵਾਰੀ ਇੱਥੇ ਆ ਗਈ ਸੀ ਪਰਸ 'ਚ, ਮੇਰੀ ਘਰ ਵਾਲੀ ਦੇ ਨਾਲ ਲਈ ਕਹਿੰਦੀ, ਤੇ ਕਹਿੰਦੀ ਉਹ ਕਾਪੀ ਸਾਡੇ ਕੋਲੇ ਪਈ ਆ, ਵੀ ਕਾਪੀ ਕੋਈ ਨਹੀਂ ਮੈਂ ਉੱਥੇ ਭੇਜ ਦਿੰਦੀ ਆ। ਕਹਿੰਦਾ ਮੈਂ ਆਪਦੀ ਸੱਸ ਨੂੰ ਫਿਰ ਦੋ ਦੂਜੇ ਦਿਨ ਫਿਰ ਫੋਨ ਕੀਤਾ ਵੀ ਗੱਲ ਗੱਲ ਸੁਣੋ ਮੰਮੀ ਜੀ, ਵੀ ਛੇਤੀ ਕਾਪੀ ਭੇਜੋ ਐਂਟਰੀਆਂ ਕਰਾ ਕੇ, ਮੈਨੂੰ ਲੋੜ ਆ। ਕਹਿੰਦਾ ਚਲੋ ਜੀ ਸੱਸ ਵੀ ਅੱਗੋਂ ਬਹਾਨੇ ਬਣਾਉਣ ਲੱਗ ਗਈ। ਕਹਿੰਦਾ ਸੱਸ ਨੇ ਵੀ ਪੱਲਾ ਨਾ ਫੜਾਇਆ। ਕਹਿੰਦਾ ਉਸ ਤੋਂ ਬਾਅਦ ਮੈਂ ਫਿਰ ਆਪਦੀ ਭੂਆ ਨੂੰ ਆਪਦੇ ਸਹੁਰਿਆਂ ਘਰੇ ਭੇਜਿਆ ਵੀ ਐਂ ਕਰ ਭੂਆ ਉੱਥੇ ਜਾ ਕੇ ਕਾਪੀ ਫੜ ਕੇ ਲਿਆ। ਕਹਿੰਦਾ ਜਦੋਂ ਮੇਰੀ ਭੂਆ ਮੇਰੀ ਸੱਸ ਕੋਲੇ ਗਈ ਅੱਗੋਂ ਕਹਿੰਦਾ ਮੇਰੀ ਸੱਸ ਕਹਿੰਦੀ ਕਾਪੀ ਇੱਥੇ ਪਈ ਸੀ, ਇੱਥੇ ਵਿੱਚ ਲੱਭਣ ਲੱਗ ਗਈ ਕਾਪੀ, ਦੋ ਘੰਟੇ ਕਾਪੀ ਲੱਭਦੀ ਰਹੀ, ਕਾਪੀ ਲੱਭੀ ਨਹੀਂ। ਫਿਰ ਕਹਿੰਦਾ ਮੇਰੀ ਭੂਆ ਨੂੰ ਟਾਲਤਾ ਵੀ ਕੋਈ ਨਹੀਂ ਕਾਪੀ ਅਸੀਂ ਲੱਭ ਲਾਂਗੇ, ਵੀ ਇੱਥੇ ਕਿਤੇ ਕਾਪੀ ਹੋਊਗੀ, ਜਦੋਂ ਲੱਭ ਜੂਗੀ ਅਸੀਂ ਐਂਟਰੀ ਕਰਾ ਕੇ ਭੇਜ ਦਿਆਂਗੇ। ਕਹਿੰਦਾ ਚਲੋ ਮੇਰੀ ਭੂਆ ਵਿਚਾਰੀ ਉੱਥੋਂ ਆ ਗਈ, ਉਹਨੇ ਕੀ ਕਹਿਣਾ ਸੀ ਫਿਰ ਉੱਥੇ ਆ ਕੇ ਮੇਰੀ ਭੂਆ ਨੇ ਦੱਸਿਆ ਵੀ ਇਸ ਤਰ੍ਹਾਂ ਕਿ ਕਾਪੀ ਲੱਭਦੀ ਨਹੀਂ ਪਈ। ਕਹਿੰਦਾ ਜਦੋਂ ਉਹ ਕਾਪੀ ਨਾ ਲੱਭੇ, ਕਹਿੰਦਾ ਮੈਨੂੰ ਫਿਰ ਮੇਰਾ ਸ਼ੱਕ ਕਹਿੰਦਾ ਹੋਰ ਪੱਕਾ ਹੋ ਗਿਆ ਵੀ ਗੜਬੜ ਕੋਈ ਜ਼ਰੂਰ ਆ, ਵੀ ਸਟੇਟ ਡੇਢ ਮਹੀਨਾ ਪਹਿਲਾਂ ਸਟੇਟਮੈਂਟ ਨਹੀਂ ਭੇਜੀ, ਜੇ ਹੁਣ ਕਾਪੀ ਮੰਗੀ ਹੈ, ਕਾਪੀ ਦੀ ਐਂਟਰੀਆਂ ਮੰਗੀ, ਹੁਣ ਕਾਪੀ ਗਵਾਚ ਗਈ। ਕਹਿੰਦਾ ਚਲੋ ਜੀ ਉਸ ਤੋਂ ਬਾਅਦ ਜਦੋਂ ਮੈਂ ਪ੍ਰੈਸ਼ਰ ਪਾਈ ਗਿਆ ਪਾਈ ਗਿਆ, ਕਹਿੰਦਾ ਮੇਰੀ ਸੱਸ ਇੱਕ ਦਿਨ ਕਹਿੰਦੀ ਵੀ ਕਾਪੀ ਤਾਂ ਨਾ ਚੂਹਾ ਖਾ ਗਿਆ, ਵੀ ਮੂਹਰਲੇ ਦੋ ਪੇਜ ਖਾ ਗਿਆ ਉਹ। ਕਹਿੰਦਾ ਮੈਂ ਕਿਹਾ ਮਿੱਤਰਾ ਵੀ ਜਿਹੜੀ ਕਾਪੀ ਚੂਹਾ ਖਾ ਗਿਆ ਨਾ, ਵੀ ਕੰਮ ਤਾਂ ਟੇਢਾ ਹੋ ਗਿਆ। ਕਹਿੰਦਾ ਮਾੜੀ ਕਿਸਮਤ ਨੂੰ ਇੱਕ ਦਿਨ ਕੀ ਹੋਇਆ ਵੀ ਮੇਰੇ ਕਰਿਆਨੇ, ਜਿੱਥੋਂ ਅਸੀਂ ਕਰਿਆਨੇ ਦਾ ਸੌਦਾ ਪੱਤਾ ਚੱਕਦੇ ਹੁੰਦੇ ਸੀ ਉਧਾਰ, ਕਹਿੰਦਾ ਇੱਕ ਦਿਨ ਮੈਨੂੰ ਕਰਿਆਨੇ ਵਾਲੇ ਦਾ ਫੋਨ ਆ ਜਾਂਦਾ, ਉਹ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਮਿੱਤਰਾ ਵੀ ਚਾਲੀ ਹਜ਼ਾਰ ਰੁਪਈਆ ਪਾ। ਕਹਿੰਦਾ ਮੈਂ ਕਿਹਾ ਚਾਲੀ ਹਜ਼ਾਰ ਰੁਪਈਆ ਕਾਹਦਾ ਬਣ ਗਿਆ? ਉਹ ਕਹਿੰਦਾ ਵੀ ਤੇਰਾ ਸਾਲਾ ਸੌਦਾ ਲੈ ਗਿਆ ਚਾਲੀ ਹਜ਼ਾਰ ਦਾ। ਕਹਿੰਦਾ ਕਮਾਲ ਦੀ ਗੱਲ ਆ, ਸਾਡੇ ਘਰੇ ਕੋਈ ਵਿਆਹ ਨਹੀਂ, ਕੋਈ ਸ਼ਾਦੀ ਨਹੀਂ, ਵੀ ਚਾਲੀ ਹਜ਼ਾਰ ਦਾ ਸੌਦਾ ਕਾਹਦਾ ਲੈ ਗਏ? ਕਹਿੰਦਾ ਵੀ ਤੇਰਾ ਸਾਲਾ ਲੈ ਕੇ ਗਿਆ। ਕਹਿੰਦਾ ਚਲੋ ਜੀ ਮੈਂ ਸਾਲੇ ਨੂੰ ਪੁੱਛਿਆ, ਕਹਿੰਦਾ ਕਿ ਉਹ ਸਾਲਾ ਪੈਰਾਂ 'ਤੇ ਪਾਣੀ ਨਾ ਪੈਣ ਦੇਵੇ। ਕਹਿੰਦਾ ਮੈਂ ਫਿਰ ਉਹਨੂੰ ਫੋਨ ਕੀਤਾ ਕਰਿਆਨੇ ਵਾਲੇ ਨੂੰ, ਉਹਨੇ ਚੱਕ ਕੇ ਸੀ ਸੀ ਟੀ ਵੀ ਕੈਮਰੇ ਦੇ ਕੱਢ ਕੇ ਵੀਡੀਓ ਭੇਜਤੀ ਮੈਨੂੰ ਵੀ ਆਹ ਦੇਖ ਲੈ ਭਰਾਵਾ। ਕਹਿੰਦਾ ਮੈਨੂੰ ਯਕੀਨ ਹੋ ਗਿਆ। ਕਹਿੰਦਾ ਉਸ ਤੋਂ ਬਾਅਦ ਮੈਂ ਆਪਦੀਆਂ ਭੂਆ ਨੂੰ ਘੱਲਿਆ ਵੀ ਭੂਆ ਐਂ ਕਰ ਵੀ ਬੈਂਕ 'ਚ ਤੂੰ ਜਾ, ਜਾ ਕੇ ਸਾਰੀ ਸਟੇਟਮੈਂਟ ਕਢਾ ਕੇ ਮੈਨੂੰ ਭੇਜ। ਕਹਿੰਦਾ ਚਲੋ ਜਦੋਂ ਮੇਰੀ ਭੂਆ ਉੱਧਰ ਗਈ, ਸਟੇਟਮੈਂਟ ਕਢਾਈ, ਸਾਰਾ ਕੁਛ ਸਿਸਟਮ ਕਢਾਇਆ, ਕਹਿੰਦਾ ਮੇਰੇ ਖਾਤੇ ਦਾ ਭਰਾਵਾ ਇੱਕ ਰੁਪਈਆ ਵੀ ਨਹੀਂ।
ਕਹਿੰਦਾ ਕੁਛ ਪੈਸੇ ਤਾਂ ਮੇਰੇ ਸਾਲੇ ਦੇ ਅਕਾਊਂਟ 'ਚ ਟਰਾਂਸਫਰ ਹੋਏ ਹੋਏ, ਕੁਛ ਮੇਰੀ ਸੱਸ ਦੇ ਖਾਤੇ 'ਚ ਹੋਏ, ਕੁਛ ਮੇਰੀ ਸਾਲੀ ਦੇ, ਕੁਛ ਮੇਰੇ ਸਹੁਰੇ ਦੇ। ਗਾਂਹ ਸਾਲੀ ਨੇ ਆਪਦੇ ਆਸ਼ਕ ਨੂੰ ਵੀ ਸੱਠ ਹਜ਼ਾਰ ਰੁਪਈਆ ਪਾਇਆ ਹੋਇਆ। ਚਲੋ ਜੇ ਮੈਂ ਜਦੋਂ ਸਟੇਟਮੈਂਟ ਤੇ ਮੈਂ ਨਾਮ ਪੜ੍ਹੇ, ਮੈਨੂੰ ਪਤਾ ਲੱਗ ਗਿਆ ਜਿਹੜਾ ਸੱਠ ਹਜ਼ਾਰ ਸੀ, ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਇਹ ਕਿਹਦੇ ਖਾਤੇ 'ਚ ਗਿਆ। ਕਹਿੰਦਾ ਜਦੋਂ ਮੈਂ ਸਾਰੀ ਇਨਕੁਆਇਰੀ ਭਰਾਵਾ ਕੀਤੀ, ਗਾਂਹ ਦੀ ਗਾਂਹ ਕੀਤੀ, ਜਦੋਂ ਉਸ ਮੁੰਡੇ ਦਾ ਤੱਕ ਸੰਪਰਕ ਕੀਤਾ, ਉਹ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਮੇਰੀ ਸਹੇਲੀ ਨੇ ਮੈਨੂੰ ਸੱਠ ਹਜ਼ਾਰ ਰੁਪਈਆ ਪਾਇਆ। ਕਹਿੰਦਾ ਸਹੇਲੀ ਕੌਣ ਸੀ? ਉਹ ਤਾਂ ਮੇਰੀ ਸਾਲੀ ਸੀ। ਕਹਿੰਦਾ ਕਹਿੰਦਾ ਉਸ ਦੇ ਦੌਰਾਨ ਜਦੋਂ ਇਹ ਸਾਰਾ ਰੌਲਾ ਚੱਲ ਰਿਹਾ ਹੁੰਦਾ, ਉਸ ਦੇ ਦੌਰਾਨ ਹੀ ਕਿਤੇ ਸਾਡੇ ਕੱਪੜਿਆਂ ਵਾਲੇ ਦਾ ਫੋਨ ਆਉਂਦਾ, ਕਹਿੰਦਾ ਵੀ ਪੱਚੀ ਹਜ਼ਾਰ ਰੁਪਏ ਕੱਪੜਿਆਂ ਦਾ ਪਾ। ਕਹਿੰਦਾ ਮੈਂ ਆਖਿਆ ਯਾਰ ਪੱਚੀ ਹਜ਼ਾਰ ਦੇ ਕੱਪੜੇ ਕੌਣ ਲੈ ਗਿਆ? ਕਹਿੰਦਾ ਵੀ ਤੇਰਾ ਸਾਲਾ ਤੇ ਤੇਰੀ ਸਾਲੀ ਆਏ ਸੀ, ਵੀ ਪੱਚੀ ਹਜ਼ਾਰ ਦੇ ਕੱਪੜੇ ਉਹ ਲੈ ਗਏ। ਕਹਿੰਦਾ ਮੈਂ ਕਿਹਾ ਮੈਂ ਤੇਰਾ ਕੰਮ ਤਾਂ ਹੋਊਗਾ ਟੇਢਾ, ਵੀ ਇਧਰੋਂ ਅਕਾਊਂਟ ਵੀ ਖਾਲੀ ਹੋ ਗਿਆ, ਇਧਰੋਂ ਚਾਲੀ ਹਜ਼ਾਰ ਦਾ ਕਰਿਆਨੇ ਤੋਂ ਸੌਦਾ ਲੈ ਗਏ ਆ, ਪੱਚੀ ਹਜ਼ਾਰ ਦੇ ਕੱਪੜੇ ਬਣਾ ਕੇ ਲੈ ਗਏ। ਕਹਿੰਦਾ ਫਿਰ ਮੈਂ ਜਦੋਂ ਆਪਣੀ ਸੱਸ ਨਾਲ ਮਾੜਾ ਜਿਹਾ ਗਰਮ ਹੋਇਆ ਤੇ ਮੇਰੀ ਸੱਸ ਨੇ ਕੀਤਾ, ਮੇਰੀ ਸੱਸ ਆਈ ਉੱਥੋਂ, ਸਾਲੇ ਨੂੰ ਵੀ ਨਾਲ ਲੈ ਗਈ, ਸਾਲੀ ਨੂੰ ਵੀ ਤੇ ਮੇਰੀ ਘਰ ਵਾਲੀ ਤੇ ਮੇਰੇ ਜਵਾਕ ਸਾਰਾ ਕੁਛ ਚੱਕ ਕੇ ਪੇਕਿਆਂ ਆਪਦੇ ਲੈ ਗਈ ਆਪਦੇ ਘਰੇ। ਕਹਿੰਦਾ ਜਦੋਂ ਮੈਂ ਆਪਦੇ ਪੁੱਛਿਆ ਵੀ ਤੁਸੀਂ ਮੇਰੇ ਪਰਿਵਾਰ ਨੂੰ ਕਿਉਂ ਲਿਆਏ ਉੱਥੋਂ, ਕਹਿੰਦਾ ਮੇਰੀ ਸੱਸ ਨੇ ਸਾਫ਼ ਕਹਿਤਾ ਵੀ ਅਸੀਂ ਤਾਂ ਸਾਨੂੰ ਤਾਂ ਤਲਾਕ ਚਾਹੀਦਾ, ਅਸੀਂ ਆਪਦੀ ਕੁੜੀ ਤੇਰੇ ਨਾਲ ਨਹੀਂ ਵਸਾਉਣੀ, ਤੂੰ ਸਾਡੇ ਤੇ ਝੂਠੇ ਇਲਜ਼ਾਮ ਲਾਉਣਾ। ਕਹਿੰਦਾ ਮੈਂ ਆਖਿਆ ਵੀ ਮੰਮੀ ਮੈਂ ਕਾਹਦੇ ਝੂਠੇ ਇਲਜ਼ਾਮ ਲਾਉਣਾ ਹਨਾ, ਵੀ ਆਹ ਸਟੇਟਮੈਂਟ ਦੇਖੋ, ਸਟੇਟਮੈਂਟ ਕਹਿੰਦੀ ਪਈ ਆ ਸਾਰਾ ਕੁਝ, ਸਟੇਟਮੈਂਟ ਬੋਲਣ ਡਈ, ਮੈਨੂੰ ਤਾਂ ਬੋਲਣ ਦੀ ਲੋੜ ਹੀ ਕੋਈ ਨਹੀਂ ਵੀ ਤੁਹਾਡੇ ਖਾਤਿਆਂ 'ਚ ਪੈਸੇ ਗਏ ਹੋਏ ਆ, ਹੱਥੇ ਤੇਰੀ ਇੱਕ ਧੀ ਨੇ ਚੱਕ ਕੇ ਆਪਦੇ ਸਾਲੇ ਆਪਦੇ ਆਸ਼ਕ ਨੂੰ ਵੀ ਪੈਸੇ ਪਾਏ ਹੋਏ ਆ। ਕਹਿੰਦਾ ਚਲੋ ਜੀ ਗੱਲ ਵੱਧਦੀ ਵੱਧ ਗਈ। ਕਹਿੰਦਾ ਮੈਂ ਹਾਰ ਕੇ ਆਪਦੀ ਸੱਸ ਅੱਗੇ ਹੱਥ ਜੋੜੇ ਵੀ ਦੇਖ ਮੈਂ ਪਰਦੇਸ 'ਚ ਬੈਠਾ, ਮੈਨੂੰ ਹੋਰ ਤੰਗ ਨਾ ਕਰੋ, ਵੀ ਤੁ- ਤੁਸੀਂ ਦਸ ਲੱਖ ਰੁਪਈਆ ਖਾ- ਰੱਖਣਾ ਰੱਖ ਲਓ, ਖਾਣਾ ਖਾ ਕੇ ਕੋਈ ਚੱਕਰ ਨਹੀਂ, ਤੁਸੀਂ ਮੇਰੀ ਘਰ ਨੂੰ ਘਰੇ ਛੱਡਿਓ, ਮੇਰੇ ਬੱਚੇ ਮੋੜ ਦਿਓ, ਮੇਰਾ ਹੱਸਦਾ ਵਸਦਾ ਘਰ ਨਾ ਉਜਾੜੋ। ਤੇ ਕਹਿੰਦਾ ਮੇਰੀ ਸੱਸ ਨੇ ਇੱਕੋ ਗੱਲ ਤੋੜ ਕੇ ਕਹਿ ਤੀ, ਉਧਰ ਮੇਰੀ ਸਾਲੀ ਕਹਿੰਦਾ ਬੋਲੇ ਪਟਾਕੇ ਦਾ ਪਟਕ ਪਟਕ ਵੀ ਬਈ ਸਾਨੂੰ ਤਾਂ ਤਲਾਕ ਚਾਹੀਦਾ, ਅਸੀਂ ਆਪਦੀ ਕੁੜੀ ਨਹੀਂ ਤੋਰ। ਚਲੋ ਜੀ ਮੇਰੇ ਸੱਸ ਨੇ, ਮੇਰੇ ਸਾਲਿਆਂ ਨੇ, ਮੇਰੀ ਸਾਲੀ ਨੇ ਕੀ ਕੀਤਾ, ਚੱਕ ਕੇ ਵੂਮਨ ਸੈੱਲ 'ਚ ਕੇਸ ਪਾਤਾ ਮੇਰੇ ਖਿਲਾਫ। ਚਲੋ ਜੀ ਕਹਿੰਦਾ ਜਦੋਂ ਮੈਂ ਕੇਸ ਪਾਤਾ, ਜਦੋਂ ਮੈਂ ਉਹਨਾਂ ਨੂੰ ਸਾਰੇ ਪ੍ਰੂਫ ਦਿਖਾਏ, ਸਾਰੇ ਪ੍ਰੂਫ ਭੇਜੇ, ਉਹ ਕੇਸ ਵੀ ਕਹਿੰਦਾ ਮੇਰੇ ਹੱਕ 'ਚ ਹੋਣ ਲੱਗ ਗਿਆ। ਸਾਰੇ ਅਫਸਰ ਕਹਿੰਦੇ ਵੀ ਤੂੰ ਸਹੀ ਆ। ਕਹਿੰਦਾ ਮੁੜ ਕੇ ਇਹਨਾਂ ਨੇ ਉੱਥੋਂ ਚੱਕ ਕੇ ਆਪਦਾ ਕੇਸ ਵਾਪਸ ਲੈ ਲਿਆ। ਹੁਣ ਕਹਿੰਦਾ ਮੈਂ ਹਾਈ ਕੋਰਟ ਦੇ ਵਿੱਚ ਕੇਸ ਲਾਇਆ ਹੋਇਆ ਇਹਨਾਂ ਦੇ ਖਿਲਾਫ ਵੀ ਜਿਹੜੇ ਸਟੇਟਮੈਂਟ ਆ ਸਾਰੇ ਪ੍ਰੂਫ ਮੈਂ ਨਾਲ ਲਾਏ ਹੋਏ ਆ, ਤਰੀਕਾਂ ਪੈਂਦੀਆਂ ਨੇ ਹੁਣ ਇਹਨਾਂ ਦੀਆਂ, ਵੀ ਇੰਨਾ ਇਹ ਮੇਰਾ ਪੈਸਾ ਖਾ ਗਏ ਆ, ਉੱਤੋਂ ਮੇਰੇ ਪਰਿਵਾਰ ਨੂੰ ਆਪਦੇ ਕੋਲ ਲੈ ਗਿਆ, ਵੀ ਜਾਂ ਤਾਂ ਮੇਰਾ ਪੈਸਾ ਵੀ ਮੈਨੂੰ ਮੋੜਿਆ ਜਾਵੇ, ਜਿਹੜੇ ਮੇਰੇ ਬੱਚੇ ਆ ਮੇਰੇ ਵਿੱਚ ਮੈਨੂੰ ਮੋੜ ਦੇਣ, ਬੇਸ਼ੱਕ ਇਹਨਾਂ ਨੇ ਆਪਦੀ ਧੀ ਰੱਖਣੀ ਰੱਖ ਲੈਣ, ਪਰ ਮੇਰੇ ਬੱਚੇ ਮੈਨੂੰ ਮੋੜੇ ਜਾਣ। ਕਹਿੰਦਾ ਬਈ ਬੰਦਾ ਆਪਦੇ ਬੱਚਿਆਂ ਦੀ ਖਾਤਰ ਤਾਂ ਬਾਹਰ ਧੱਕੇ ਖਾਂਦਾ ਫਿਰਦਾ, ਉਹੀ ਬੱਚੇ ਚੱਕ ਕੇ ਇਹੀ ਲੈ ਕੇ ਮੇਰਾ ਸਾਰਾ ਘਰ ਹੀ ਉਜਾੜਤਾ ਕਹਿੰਦਾ ਮੇਰੇ ਸਹੁਰਿਆਂ ਨੇ। ਕਹਿੰਦਾ ਬੁੱਢੇ ਮੇਰੇ ਮਾਂ ਪਿਓ ਬਈ ਉਹ ਬੁੱਕ ਬੁੱਕ ਰੋਂਦੇ ਆ, ਇੱਕੋ ਇੱਕ ਮੈਂ ਉਹਨਾਂ ਦਾ ਪੁੱਤ ਸੀ, ਪੋਤੀ ਪੋਤਰੇ ਸਹਾਰੇ ਉਹ ਵਿਚਾਰੇ ਦਿਨ ਕੱਟਦੇ ਸੀ ਆਪਦੇ ਹਨਾ, ਵੀ ਚੱਲ ਹੱਸਦੇ ਖੇਡਦੇ ਸੀ ਜਵਾਕਾਂ ਨਾਲ। ਕਹਿੰਦਾ ਹੁਣ ਉਹ ਵਿਚਾਰੇ ਇਕੱਲੇ ਬੈਠੇ ਕਾਂ ਉਡਾਈ ਜਾਂਦੇ ਆ। ਕਹਿੰਦਾ ਹੁਣ ਭਰਾਵਾ ਤਰੀਕਾਂ ਪੈਂਦੀਆਂ ਨੇ, ਹੁਣ ਪਤਾ ਨਹੀਂ ਕਦੋਂ ਗੱਲ ਨਿਬੜੂ ਕਦੋਂ ਨਾ ਨਿਬੜੂ। ਇਸ ਕਰਕੇ ਮੈਂ ਇਹ ਇਹ ਵੀਡੀਓ ਪਾਉਣ ਦਾ ਮਕਸਦ ਇੰਨਾ ਹੀ ਸੀਗਾ ਕਿ ਜਿਹੜੇ ਮੇਰੇ ਪਰਦੇਸੀ ਭਰਾ ਹੋਰ ਪਰਦੇਸਾਂ ਦੇ ਵਿੱਚ ਮਿਹਨਤ ਕਰਦੇ ਆ, ਆਪਦੇ ਪਰਿਵਾਰ ਨੂੰ ਇੱਥੇ ਪੈਸੇ ਪਾਉਂਦੇ ਆ, ਉਹ ਬਈ ਆਪਦੀ ਇਨਕੁਆਇਰੀ ਜ਼ਰੂਰ ਕਰਿਆ ਕਰੋ, ਆਪਦੇ ਪੈਸਿਆਂ ਦੀ ਪੁੱਛ ਪੜਤਾਲ ਜ਼ਰੂਰ ਕਰਿਆ ਕਰੋ ਵੀ ਇੰਨੇ ਅਸੀਂ ਪੈਸੇ ਪਾਏ ਆ, ਕਿੱਥੇ ਕਿੰਨਾ ਖਰਚਾ ਹੋਇਆ, ਕਿੱਥੇ ਕਿ- ਕਿਹੜੇ ਪੈਸੇ ਕਿੰਨੇ ਕਿੱਥੇ ਗਏ ਆ।
ਮੈਂ ਨਹੀਂ ਕਹਿੰਦਾ ਵੀ ਸਾਰੇ ਪਰਿਵਾਰਾਂ ਦੇ ਵਿੱਚ ਇਹੋ ਜਿਹੇ ਧੋਖੇ ਧੜੀਆਂ ਹੁੰਦੇ ਆ, ਪਰ ਬਹੁਤ ਔਰਤਾਂ ਦੇ ਦਿਮਾਗ ਇੰਨੇ ਕੁ ਘੁੰਮੇ ਹੋਏ ਆ ਜਿਹੜੇ ਆਪਦੇ ਪੇਕੇ ਪਰਿਵਾਰ ਬਾਰੇ ਸੋਚੀ ਜਾਂਦੀਆਂ ਨੇ, ਆਪਦੇ ਸਹੁਰੇ ਪਰਿਵਾਰ ਬਾਰੇ ਬਿਲਕੁਲ ਵੀ ਨਹੀਂ ਸੋਚ ਰਹੀਆਂ, ਆਪਦੇ ਘਰ ਵਾਲੇ ਬਾਰੇ ਬਿਲਕੁਲ ਵੀ ਨਹੀਂ ਸੋਚ ਰਹੀਆਂ ਵੀ ਮੇਰਾ ਘਰ ਵਾਲਾ ਕਿਵੇਂ ਪੈਸੇ ਕਮਾਉਂਦਾ, ਨਹੀਂ ਉੱਥੇ ਮਿਹਨਤ ਕਰਦਾ, ਉੱਥੇ ਕਿਹੜਾ ਡਾਲਰ ਰੁੱਖਾਂ ਨੂੰ ਲੱਗੇ ਹੋਏ ਆ, ਦਿਨ ਰਾਤ ਮਿਹਨਤ ਕਰ ਕਰਕੇ ਮਰ ਮਰ ਕੇ ਵਿਚਾਰੇ ਹੱਡਾਂ ਚੋਂ ਡਾਲਰ ਕੱਢਦੇ ਆ। ਤੇ ਇੱਧਰ ਕਈ ਜਨਾਨੀਆਂ ਨੇ ਕੀ ਕੰਮ ਫੜਿਆ, ਚੱਕ ਚੱਕ ਕੇ ਡਾਲਰ ਆਪਦੇ ਪੇਕਿਆਂ ਨੂੰ ਖਵਾਈ ਤੁਰੀ ਜਾਂਦੀਆਂ ਨੇ, ਪੇਕਿਆਂ ਨੂੰ ਖਵਾਈ ਤੁਰੀਆਂ ਆਉਂਦੀਆਂ ਨੇ। ਫਿਰ ਕਹਿੰਦਾ ਮੈਂ ਸਾਰੀਆਂ ਨੂੰ ਨਹੀਂ ਕਹਿੰਦਾ, ਪਰ ਮੈਂ ਇਹ ਅਪੀਲ ਜ਼ਰੂਰ ਕਰਦਾ ਜਿਹੜੇ Canada, America, Dubai, Saudi Arab, Australia ਜਿੰਨੇ ਵੀ ਮੇਰੇ ਪਰਦੇਸੀ ਭਰਾ ਨੇ, ਤੁਸੀਂ ਉੱਧਰੋਂ ਪੈਸੇ ਆਪਦੇ ਪਰਿਵਾਰਾਂ ਨੂੰ ਪਾਉਂਦੇ ਹੋ ਤਾਂ ਬਾਈ ਉਸ ਚੀਜ਼ ਦੀ ਇਨਕੁਆਇਰੀ ਜ਼ਰੂਰ ਰੱਖਿਆ ਕਰੋ ਵੀ ਅਸੀਂ ਕਿੰਨਾ ਪੈਸਾ ਪਾਇਆ, ਕਿੰਨਾ ਪੈਸਾ ਕਿੱਥੇ ਲੱਗਾ ਤੇ ਬਾਕੀ ਪੈਸਾ ਕਿੱਥੇ ਗਿਆ। ਕਿਉਂਕਿ ਕਿਤੇ ਉਹ ਗੱਲ ਨਾ ਹੋਵੇ ਉਹ ਕਿਤੇ ਮੁੜ ਕੇ ਸਹੁਰਿਆਂ ਦੇ ਘਰ ਹੀ ਭਰੀ ਜਾਂਦੇ ਨੇ, ਘਰ ਲਈ ਚੱਕ ਚੱਕ ਕੇ ਆਪਦੇ ਭਰਾਵਾਂ ਨੂੰ ਖਵਾਈ ਜਾਂਦੀ ਹੋਵੇ, ਆਪਦੀਆਂ ਆਪਦੀ ਮਾਂ ਨੂੰ ਖਵਾਈ ਜਾਂਦੀ ਹੋਵੇ, ਆਪਦੀ ਮਾਂ ਦੇ ਬੀਮੇ ਕਰਾਈ ਜਾਂਦੀ ਹੋਵੇ, ਤੇ ਜਦੋਂ ਤੁਸੀਂ ਉੱਧਰੋਂ ਆਉਂਦੇ ਤੁਹਾਡੇ ਪੱਲੇ ਕੱਖ ਵੀ ਨਾ ਪਵੇ ਮੁੜ ਕੇ। ਬਹੁਤ ਪਰਦੇਸੀ ਭਰਾਵਾਂ ਨਾਲੇ ਧੋਖੇ ਹੋਏ ਵੀ ਆ ਤੇ ਹੋ ਵੀ ਰਹੇ ਆ। ਗੱਲ ਸੱਚੀ ਆ, ਗੱਲ ਕੌੜੀ ਆ, ਤੇ ਵੀਡੀਓ ਦੱਬ ਕੇ ਸ਼ੇਅਰ ਕਰਿਓ। ਹੁਣ ਉਹ ਭਰਾ ਕਹਿੰਦਾ ਮੇਰੀ ਘਰ ਵਾਲੀ ਤਾਂ ਮੇਰੇ ਨਾਲ ਫੋਨ ਤੇ ਗੱਲ ਹੀ ਨਹੀਂ ਕਰਦੀ, ਜਾਂ ਮੇਰੀ ਸੱਸ ਫੋਨ ਚੱਕਦੀ ਜਾਂ ਮੇਰੀ ਸਾਲੀ ਫੋਨ ਚੱਕਦੀ ਆ। ਉਹਨਾਂ ਨੇ ਇੱਕੋ ਗੱਲ ਫੜੀ ਆ, ਤਲਾਕ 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 ਬਸ। ਕਦੇ ਚੱਕ ਕੇ ਕਦੇ ਮੇਰੇ ਤੇ ਕੀ ਇਲਜ਼ਾਮ ਲਾ ਦੇ, ਕਦੇ ਮੇਰੇ ਤੇ ਕੀ ਇਲਜ਼ਾਮ ਲਾ ਦੇ। ਕਹਿੰਦੇ ਹੁਣ ਚੱਕ ਕੇ ਮੈਂ ਵੀ ਹਾਈ ਹਾਈ ਕੋਰਟ ਦੇ ਵਿੱਚ ਕੇਸ ਠੋਕ। ਕਹਿੰਦਾ ਮੈਂ ਭੱਜੋ ਹੁਣ, ਭਾਈ ਦੇ ਰਮਾਨ ਇੱਕੋ ਜਿਹੇ ਹੁੰਦੇ ਆ। ਕਹਿੰਦਾ ਬਾਈ ਮੈਂ ਹਜੇ ਵੀ ਇਹ ਗੱਲ ਕਹਿਣਾ ਵੀ ਪੈਸੇ ਕੋਈ ਚੱਕਰ ਨਹੀਂ, ਪੈਸਾ ਹੋਰ ਕਮਾ ਲਾਂਗੇ, ਵੀ ਮੇਰੇ ਬੱਚੇ ਮੋੜ ਦਿਓ, ਮੈਂ ਤੁਹਾਡਾ ਖਹਿੜਾ ਛੱਡ ਦੇਣਾ, ਮੈਂ ਤੁਹਾਡੀ ਧੀ ਨੂੰ ਤਲਾਕ ਦੇਣਾ, ਕੋਈ ਚੱਕਰ ਨਹੀਂ, ਮੇਰੇ ਜਵਾਕ ਮੋੜ ਦਿਓ। ਕਹਿੰਦਾ ਮੇਰੇ ਬੁੱਢੇ ਮਾਂ ਪਿਓ ਪੋਤੀ ਪੋਤਰੇ ਸਹਾਰੇ ਦਿਨ ਉਮਰ ਕੱਟਦੇ ਪਏ ਸੀ, ਇਹਨਾਂ ਨੇ ਉਹ ਵੀ ਖੋਹ ਲਏ, ਸਾਡਾ ਘਰ ਜਮਾਂ ਕਹਿੰਦਾ ਨਰਕ ਬਣਾਤਾ ਇਹਨਾਂ ਨੇ। ਕਹਿੰਦਾ ਕਹਿੰਦਾ ਮੈਂ ਤਾਂ ਆਪਦੇ ਸਾਲੇ ਨੂੰ ਇਸ ਯਕੀਨ ਤੇ ਆਪਦੇ ਘਰੇ ਛੱਡ ਕੇ ਆਇਆ ਸੀਗਾ ਕਿ ਚਲੋ ਮੇਰੇ ਪਰਿਵਾਰ ਨੂੰ ਸਾਂਭ ਲੂਗਾ। ਕਹਿੰਦਾ ਮੈਨੂੰ ਕੀ ਪਤਾ ਸੀ ਵੀ ਸਭ ਤੋਂ ਵੱਡਾ ਚੋਰ ਇਹੀ ਆ, ਵੀ ਪੈਸੇ ਨੂੰ ਵੇਖ ਕੇ ਇਹਦਾ ਮਨ ਡੋਲ ਜਾਣਾ। ਉਧਰੋਂ ਕਹਿੰਦਾ ਉਹੋ ਜਿਹੀ ਮੇਰੀ ਸੱਸ, ਉਹ ਵੀ ਪੈਸੇ ਪਿੱਛੇ ਹਲਕੀ ਹੋਈ ਫਿਰਦੀ ਹੈ, ਮੇਰੀ ਸਾਲੀ ਚੱਕ ਚੱਕ ਆਪਦੇ ਆਸ਼ਕਾਂ ਨੂੰ ਪੈਸੇ ਖਵਾਈ ਜਾਂਦੀ ਹੈ, ਤੇ ਮੇਰੀ ਘਰ ਵਾਲੀ ਉਹਦੀ ਮਾਂ ਪਿੱਛੇ ਲੱਗੀ ਹੋਈ ਹੈ। ਕਹਿੰਦਾ ਦੱਸੋ ਬਈ ਬੰਦਾ ਕਿਹਤੇ ਯਕੀਨ ਕਰੂਗਾ? ਬੰਦੇ ਨੂੰ ਆਪਦੀ ਘਰ ਵਾਲੀ ਤੇ ਯਕੀਨ ਹੁੰਦਾ ਵੀ ਹਾਂ ਠੀਕ ਆ, ਮੈਂ ਆਪਦੇ ਪਰਿਵਾਰ ਨੂੰ ਪੈਸੇ ਪਾਉਣੇ ਆ। ਬੰਦਾ ਕਹਿੰਦਾ ਕਿੱਥੇ ਪੈਸੇ ਪਾਊ, ਉਹਦੇ ਪਰਿਵਾਰ ਨੂੰ ਹੀ ਪੈਸੇ ਪਾਊਗਾ। ਕਹਿੰਦਾ ਚੱਕ ਕੇ ਹੁਣ ਮੇਰੀ ਘਰ ਵਾਲੀ ਉਹਦੀ ਮਾਂ ਨੂੰ ਪੈਸੇ ਖਵਾਈ ਗਈ, ਸਾਰਾ ਕੁਝ ਖਾ ਪੀ ਗਏ, ਉੱਤੋਂ ਮੇਰਾ ਘਰ ਉਜਾੜਤਾ। ਕਹਿੰਦਾ ਕਹਿੰਦਾ ਚੱਕ ਕੇ ਮੇਰੇ ਜਵਾਕਾਂ ਨੂੰ ਵੀ ਨਾਲ ਲੈ ਗਏ, ਹੁਣ ਤਲਾਕ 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 ਕਰੀ ਜਾਂਦੇ। ਕਹਿੰਦਾ ਹੁਣ ਬਈ ਕੀ ਕਰੀਏ ਦੱਸੋ? ਕਹਿੰਦਾ ਬਈ ਹੁਣ ਮੈਂ ਨਾ ਇੰਨਾ ਕੁ ਡਿਪਰੈਸ਼ਨ ਦੇ ਵਿੱਚ ਹੋ ਗਿਆ, ਕਹਿੰਦਾ ਵੀ ਗੱਲਾਂ ਹੀ ਛੱਡ ਦੇ। ਕਹਿੰਦਾ ਯਾਰ, ਕਹਿੰਦਾ ਰਾਤ ਨੂੰ ਨੀਂਦ ਦੀਆਂ ਗੋਲੀਆਂ ਖਾਧੇ ਬਿਨਾਂ ਨੀਂਦ ਨਹੀਂ ਆਉਂਦੀ। ਕਹਿੰਦਾ ਮੇਰਾ ਅੱਸੀ ਕਿਲੋ weight ਸੀਗਾ ਤੇ ਪੈਂਹਠ ਕਿਲੋ weight ਰਹਿ ਗਿਆ ਮੇਰਾ। ਕਹਿੰਦਾ ਬਾਈ ਇੰਨੀ ਕੁ ਤਾਂ ਦਿਮਾਗ ਤੇ ਟੈਨਸ਼ਨ ਹੋਈ ਪਈ, ਇੰਨਾ ਕਹਿੰਦਾ ਮੇਰਾ ਬੁਰਾ ਹਾਲ ਹੋਇਆ ਪਿਆ। ਇਹ ਵੀਡੀਓ ਦੱਬ ਕੇ ਸ਼ੇਅਰ ਕਰਿਓ ਭਰਾਵੋ, ਬਹੁਤ ਘਰਾਂ ਦੇ ਵਿੱਚ ਇਹ ਕੰਮ ਹੋ ਰਿਹਾ ਕਿ ਬਹੁਤ ਜਨਾਨੀਆਂ ਆਪਦੇ ਪੇਕਿਆਂ ਨੂੰ ਪੈਸੇ ਖਵਾਈ ਜਾਂਦੀਆਂ, ਆਪਦੀ ਮਾਂ ਨੂੰ ਪੈਸੇ ਖਵਾਈ ਜਾਂਦੀਆਂ, ਆਪਦੇ ਭਰਾਵਾਂ ਨੂੰ ਪੈਸੇ ਖਵਾਈ ਜਾਂਦੀਆਂ ਤੇ ਮਾਵਾਂ ਦੇ ਗੋਡੇ ਪਵਾਈ ਜਾਂਦੇ, ਬੀਮੇ ਕਰਾਈ ਜਾਂਦੇ। ਦੱਸੋ ਆਪਦੇ ਪਰਿਵਾਰ ਬਾਰੇ ਸੋਚਦੀ ਵੀ ਸਾਡੇ ਵੀ ਨਿੱਕੇ ਨਿੱਕੇ ਬੱਚੇ ਆ। ਉਹ ਸਿਆਣੇ ਕਹਿੰਦੇ ਵੀ ਜਿਹੜੀ ਜਨਾਨੀ ਪਿੱਛੇ ਦਾ ਬਾਹਲਾ ਸੋਚੇ ਨਾ, ਉਹ ਘਰ ਨਹੀਂ ਵਸਾਉਂਦੀ ਹੁੰਦੀ। ਤੇ ਬਹੁਤ ਪ- ਪਰਦੇਸੀ ਭਰਾਵਾਂ ਨੇ ਧੋਖੇ ਹੋ ਰਹੇ ਆ, ਹੋਏ ਵੀ ਆ, ਵੀ ਜ- ਘਰ ਵਾਲੀਆਂ ਨੇ ਚੱਕ ਚੱਕ ਕੇ ਡਾਲਰ ਆਪਦੇ ਭਰਾਵਾਂ ਨੂੰ ਖਵਾਤੇ, ਆਪਦੀਆਂ ਮਾਵਾਂ ਨੂੰ ਖਵਾਤੇ। ਤੇ ਇਹ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਗੱਲ ਸੱਚੀ ਆ ਪਰ ਕੌੜੀ ਆ, ਕਿਸੇ ਨੂੰ ਠੇਸ ਪਹੁੰਚੀ ਤੇ ਮਾਫੀ ਵੀ ਚਾਹੁੰਦੇ ਆ, ਪਰ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ, ਪਰਦੇਸੀ ਭਰਾਵਾਂ ਤੱਕ ਇਹ ਵੀਡੀਓ ਵੱਧ ਤੋਂ ਵੱਧ ਪਹੁੰਚੇ, ਵੀ ਜੇ ਤੁਸੀਂ ਆਪਦੇ ਘਰਾਂ ਦੇ ਵਿੱਚ ਪੈਸੇ ਪਾ ਰਹੇ ਹੋ ਤਾਂ ਉਸ ਚੀਜ਼ ਦਾ ਸਾਰਾ ਹਿਸਾਬ ਕਿਤਾਬ ਭਰਾਵੋ ਆਪਦੇ ਕੋਲ ਰੱਖੋ, ਆਪਦੀਆਂ ਸਟੇਟਮੈਂਟਾਂ, ਆਪਦੀਆਂ ਐਂਟਰੀਆਂ, ਸਾਰਾ ਕੁਝ ਆਪਦਾ ਚੈੱਕ ਕਰੋ। ਮੁੜ ਕੇ ਲੰਘਿਆ ਵੇਲਾ ਵੀਰੇ ਹੱਥ ਨਹੀਂ ਆਉਂਦਾ। ਮੁੜ ਕੇ ਤੁਹਾਡੇ ਤੇ ਦਾਜ ਦੇ ਪਰਚੇ ਪਾਏ ਜਾਂਦੇ ਆ, ਕੁੱਟਮਾਰ ਦੇ ਪਰਚੇ ਪਾਏ ਜਾਂਦੇ ਆ, ਸਾਡੀ ਧੀ ਨੂੰ ਤੰਗ ਕਰਦੇ ਇਹ ਪਰਚੇ ਪਾਏ ਜਾਂਦੇ ਆ, ਤੇ ਤੁਸੀਂ ਬੇਕਸੂਰ ਬੇਵਜ੍ਹਾ ਬਦਨਾਮ ਹੁੰਦੇ ਹੋ ਤੇ ਨਾਲੇ ਆਪਦੀ ਸਾਰੀ ਉਮਰ ਦੀ ਕਮਾਈ ਇਹਨਾਂ ਨੂੰ ਖਵਾ ਬੈੰਦੇ ਹੋ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।